ਸਿੱਧਾਂ ਨੇ ਪੁੱਛਿਆ ਗੁਰੂ ਨਾਨਕ ਨੂੰ, ਤੁਸੀਂ ਘਰ ਕਿਉਂ ਛੱਡਿਆ? ਇੱਕ ਪਾਸੇ ਤਾਂ ਤੁਸੀਂ ਘਰ ਛੱਡਣ ਤੇ ਖਿਲਾਫ ਹੋ ਵੀ ਵਿਅਕਤੀ ਨੂੰ ਘਰ ਛੱਡ ਕੇ ਬਾਹਰ ਘੁੰਮਣ ਨਾਲ ਕੋਈ ਧਰਮ ਦੀ ਪ੍ਰਾਪਤੀ ਨਹੀਂ ਹੁੰਦੀ, ਦੂਜੇ ਪਾਸੇ ਤੁਸੀਂ ਆਪ ਘਰ ਛੱਡੀ ਫਿਰਦੇ ਹੋ। ਸਿੱਧਾਂ ਦਾ ਕੁਝ ਮਸਲਾ ਹੋਰ ਸੀ ਇਹਦੇ ਪਿੱਛੇ ਕਿ ਫਿਰਦਾ ਫਿਰਦਾ ਸਾਰੇ ਹਿੰਦੁਸਤਾਨ 'ਚ ਇਹ ਆ ਗਿਆਨ ਫੈਲਾਊਗਾ, ਸਾਡਾ ਹੋ ਜਾਊਗਾ ਨੁਕਸਾਨ, ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਉਹਨਾਂ ਦਾ ਕਹਿਣ ਦਾ ਮਤਲਬ ਤਾਂ ਇਹ ਸੀ ਵੀ ਮੁੜ ਜਾ ਘਰ ਨੂੰ, ਜੋ ਤੂੰ ਕਹਿਣਾ ਤੂੰ ਤਾਂ ਆਪ ਨਹੀਂ ਕਰ ਰਿਹਾ। ਉਹ ਸੀ ਤਾਂ ਇੱਕ ਟੁੱਚਰ, ਪਰ ਇਹਦੇ 'ਚ ਭਾਵਨਾ ਕੀ ਸੀ ਵੀ ਇਹ ਜਿਹੜੀ ਗੱਲ ਜਾਣਦਾ ਜੇ ਦੁਨੀਆ ਨੂੰ ਦੱਸਤੀ ਸਾਡੀ ਇੱਜ਼ਤ ਨਹੀਂ ਰਹਿਣੀ, ਮਤਲਬ ਇਹ ਸੀ ਇਹਦੇ ਪਿੱਛੇ। ਤਾਂ ਉੱਥੇ ਉਹਨਾਂ ਦਾ ਜਵਾਬ ਇਹ ਹੈ ਵੀ ਮੈਂ ਕੀ ਕਰਨਾ ਆ, ਮੈਂ ਤਾਂ ਕੋਈ ਗੁਰਮੁਖ ਟੋਲਦਾ ਫਿਰਦਾ, ਗੁਰਮੁਖ ਖੋਜਤ ਭਏ ਉਦਾਸੀ, ਮੈਂ ਕੋਈ ਗੁਰਮੁਖ ਲੱਭਦਾ। ਇਹਦਾ ਮਤਲਬ ਲੱਭਦੇ ਸੀ, ਲੱਭਿਆ ਨਹੀਂ ਹੈ, ਲੱਭਿਆ ਨਹੀਂ ਕੋਈ ਗੁਰਮੁਖ। ਦੂਜਾ ਜੇ ਗੁਰਮੁਖ ਹੁੰਦਾ, ਉਹ ਗੁਰਮੁਖ ਦੀ ਬਾਣੀ ਵੀ ਸਾਡੇ ਕੋਲ ਹੁੰਦੀ ਉਸ ਵੇਲੇ। ਜਿਹੜੇ ਉਹ ਤੋਂ ਪਹਿਲਾਂ ਗੁਰਮੁਖ ਹੋ ਗਏ, ਗੁਰੂ ਨਾਨਕ ਤੋਂ ਪਹਿਲਾਂ, ਉਹਨਾਂ ਦੀ ਬਾਣੀ ਸਾਡੇ ਕੋਲ ਹੈ ਭਗਤਾਂ ਦੀ, ਉਹਨਾਂ ਦੇ ਸਿਰ ਲੇਖ ਹੇਠ ਬਾਣੀ ਸਾਡੇ ਕੋਲ ਦਰਜ ਹੈ, ਭਗਤਾਂ ਦੀ ਬਾਣੀ। ਗੁਰੂ ਨਾਨਕ ਦੇਵ ਜੀ ਵੇਲੇ ਕੋਈ ਭਗਤ ਹਾਜ਼ਰ ਨਹੀਂ ਹੈ ਸਰੀਰ ਕਰਕੇ। ਉਹ ਤਾਂ ਭਗਤ ਮਰਦੇ ਨਹੀਂ ਹੁੰਦੇ, ਆਤਮਾ ਕਰਕੇ ਜਿਉਂਦੇ ਹੀ ਰਹਿੰਦੇ ਹੁੰਦੇ ਨੇ, ਪਰ ਸਰੀਰ ਕਰਕੇ ਹੈ ਨਹੀਂ, ਸੰਸਾਰ 'ਚ ਹੈ ਨਹੀਂ। ਸੰਸਾਰ 'ਚ ਸੰਸਾਰ ਨੂੰ ਤਾਂ ਸਰੀਰ ਕਰਕੇ ਲੱਗਦਾ ਹੁੰਦਾ ਵੀ ਹੈਗਾ ਜਾਂ ਨਾ ਹੈਗਾ। ਸੰਸਾਰ ਦਾ ਸਾਡਾ ਦ੍ਰਿਸ਼ਟੀਕੋਣ ਤਾਂ ਜੇ ਸਰੀਰ ਹੈਗਾ ਤਾਂ ਹੈਗਾ, ਜੇ ਨਹੀਂ ਹੈ ਤਾਂ ਨਹੀਂ ਹੈ। ਉਹ ਆਤਮਾ ਤੱਕ ਸਾਡੀ ਪਹੁੰਚ ਨਹੀਂ ਹੁੰਦੀ। ਇੱਥੇ ਕਹਿਣ ਦਾ ਮਤਲਬ ਵੀ ਇਹੀ ਹੈ ਵੀ ਸਰੀਰ ਕਰਕੇ ਨਹੀਂ ਸੀਗੇ, ਹੁੰਦੇ ਤਾਂ ਉਹਨਾਂ ਦਾ ਮੇਲ ਮੁਲਾਕਾਤ ਦੀ ਗੱਲ ਵੀ ਹੁੰਦੀ। ਭਗਤ ਸਾਰੇ ਪਹਿਲਾਂ ਹੋ ਚੁੱਕੇ ਨੇ। ਉਹ ਤੋਂ ਬਾਅਦ ਇਹ ਜਿਹੜੀ ਮੱਤ ਸੀ, ਇਹ ਮੱਤ ਇਸੇ ਤਰ੍ਹਾਂ ਦੀ ਪੋਜੀਸ਼ਨ ਸੀ ਇਸ ਮੱਤ ਦੀ ਜਿਵੇਂ ਅੱਜ ਹੈ ਸਾਡੇ ਕੋਲ। ਅੱਜ ਸਾਡੇ ਕੋਲ ਕਾਗਜ਼ਾਂ ਦੇ ਗ੍ਰੰਥਾਂ ਵਿੱਚ, ਪੋਥੀ ਵਿੱਚ, ਪੁਸਤਕਾਂ ਵਿੱਚ ਇਹ ਮੱਤ ਹੈ, ਪਰ ਪ੍ਰਚਾਰ 'ਚ ਮੱਤ ਹੈ ਨਹੀਂ। ਇਹਦਾ ਮਤਲਬ ਆਦਮੀ ਦੀ ਪਕੜ 'ਚ, ਕਿਸੇ ਵਿਅਕਤੀ ਦੀ ਪਕੜ 'ਚ ਮੱਤ ਨਹੀਂ ਹੈ ਇਸ ਵਕਤ, ਇਸ ਕਰਕੇ ਪ੍ਰਚਾਰ ਨਹੀਂ ਹੋ ਰਿਹਾ ਸਹੀ, ਕੋਈ ਟੀਕਾ ਨਹੀਂ ਸਹੀ। ਉਲਝੇ ਹੋਏ ਨੇ ਸਾਰੇ ਵਿਦਵਾਨ। ਵਿਦਵਾਨ ਤਾਂ ਖੈਰ ਉਲਝੇ ਹੋਏ ਹੁੰਦੇ ਹੀ ਨੇ। ਹੋਰ ਵੀ ਜਿਹੜੇ ਆਪਣੇ ਆਪ ਨੂੰ ਸੰਤ ਕਹਾਉਂਦੇ ਉਹ ਵੀ ਉਲਝੇ ਹੋਏ ਨੇ। ਜਿਹੜੇ ਆਪਣੇ ਆਪ ਨੂੰ ਸੰਤ ਕਹਾਉਂਦੇ ਨੇ ਨਾ, ਮਹਾਂਪੁਰਸ਼ ਕਹਾਇਆ, ਉਹ ਵੀ ਉਲਝੇ ਹੋਏ ਨੇ ਸਾਰੇ। ਉਲਝੇ ਹੋਏ ਸੀ, ਉਹਨਾਂ ਦੀਆਂ ਗੱਲਾਂ ਤੋਂ, ਉਹਨਾਂ ਦੇ ਸੇਵਕਾਂ ਤੋਂ ਪਤਾ ਲੱਗਦਾ ਹੈ ਵੀ ਉਲਝੇ।